ਐਨਆਰਆਈ ਦੇ ਸੱਦੇ ਤੇ ਇਕੱਠੀਆਂ ਹੋਈਆਂ ਪਿੰਡ ਦੀਆਂ ਵਿਆਹੀਆਂ ਤੇ ਅਣਵਿਆਹੀਆਂ ਤੀਆਂ ਤੇ ਫੇਰ ਮਨਾਇਆ ਗਿਆ ਤੀਆਂ ਦਾ ਤਿਹਾੜੀ ਲਗਾਈਆਂ ਰੌਣਕਾਂ ਤੇ ਪਾਈ ਬੋਲੀ ਤੇ ਬੋਲੀ ਤੁਸੀਂ ਵੀ ਦੇਖੋ ਗਿੱਧੇ ਦੇ ਵਿੱਚ ਕਿਰਜ ਮਟਿਆਰਾਂ ਨੇ ਲਗਾਈਆਂ ਰੌਣਕਾਂ

ਜੇ ਮੈਂ ਆਕੇ ਹਲੇ ਨਾ ਕਰੇ ਸਿੰਦੀ ਨਾ ਦੂ ਸਿੰਦੀ ਨਿਆਣਾ ਸੋਨੀ ਨਿਆਣਾ ਏ ਕਰਨਾ ਹੀ ਪੈਂਦਾ ਆ ਚਲ ਜੜਿਆ ਚਲੋ ਮਹਾਰਾਜ ਅਸਾਂ ਕਰੇ ਕਈ ਜਿਹੜੇ ਨਸੇ ਅੱਜ ਤੱਕੇ ਖਾਂਦੇ ਫਿਰਦੇ ਆ ਚਲੋ ਵਧੀਆ ਕੰਮ ਆ ਗਲਤ ਖਰਚਿਆਂ ਦੀ ਹੁੰਦੀ ਆ ਸਾਰੀ ਪਾਸੇ ਕੋਈ ਨਾਸਾ ਕਰਕੇ ਖਰਚਾ ਕਰ ਲੈਂਦਾ ਕੋਈ ਚੰਗੇ ਕੰਮ ਚ ਕਰ ਲੈਂਦਾ ਵਧੀਆ ਆ ਚਾਰਜ ਇਕੱਠੇ ਹੁੰਦੇ ਰੌਣਕਾਂ ਮੱਝ ਜਾਂਦੀਆਂ ਪਿੰਡ ਨੂੰ ਜੋੜ ਕੇ ਰੱਖਿਆ ਪਿੰਡ ਨੂੰ ਜੋੜ ਕੇ ਰੱਖਿਆ ਹਰ ਇੱਕ ਦਾ ਉਹਨੂੰ ਕਿਸੇ ਨਾਲ ਤੇਰ ਮਰਨੀ ਕੋਈ ਕਰਦਾ ਹੋਊ ਆਪਣੇ ਕੋਈ ਟਰਮ ਉਹ ਨਹੀਂ ਟਰਮ ਕਹਿੰਦਾ ਫਰਦਾ ਉਹਦਾ ਇਹ ਹਿਸਾਬ ਸ਼ੁਰੂ ਤੋਂ ਹੀ ਜਿਹੜਾ ਕੋਈ ਨਾਰਾਜ਼ ਵੀ ਆ ਨਾ ਉਹ ਨੂੰ ਉਨਕਵਾ ਕੇ ਸਾਸਿਕਾ ਬਲਾ ਕੇ ਹੀ ਜਾਣਾ ਉਹ ਇਹ ਨਹੀਂ ਕਹ ਰਿਹਾ ਵੀ ਮੇਰਾ ਇਹ ਨਾਰਾਜ਼ ਹੋ ਆਇਆ ਨਾ ਬੋਲਦਾ ਨਹੀਂ ਉਹ ਨਸ ਕੇ ਬਲਾ ਕੇ ਹੀ ਜਾਣਾ ਗਾੜੀ ਉਹਦੇ ਬੇਟੇ ਦਾ ਵੀ ਹੋਈਗਾ ਕੋਲ ਭਾਰ ਇੱਕ ਤਾਂ ਸਾਸਿਕਾ ਬਲਾ ਨਾਈ ਪਿੰਡ ਸਾਡਾ ਗੱਠਾ ਅੱਜ ਪਿੰਡ ਵੀ ਤਾਂ ਆਈ ਚੱਲੋ ਜੀ ਮੇਰਾ ਨਾਮ ਪਰਵੀਨ ਹਾਂਜੀ ਇਹ ਸਾਹ ਬੁੱਲੇ ਵਾਲੀ ਇਹਦਾ ਇੱਕ ਬਹੁਤ ਵਧੀਆ ਉਪਰਾਲਾ ਹੈ ਉਹ ਹਰ ਸਾਲ ਇਹ 3 ਦਾ ਫੰਕਸ਼ਨ ਆਰਗੇਨਾਈਜ਼ ਕਰਦਾ ਆ ਪਿਛਲੀ ਵਾਰੀ ਵੀ ਉਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਸੀ ਫਿਰ ਤਾਂ ਜੋ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਵਿਆਹ ਕੇ ਚੜੇ ਜਾਂਦੀਆਂ ਨੇ ਉਹਨਾਂ ਨੂੰ ਇੱਕ ਵਾਰ ਤੋਂ ਫਿਰ ਤੋਂ ਇਕੱਠਾ ਕੀਤਾ ਜਾ ਸਕੇ ਤਾਂ ਕਿ ਉਹ ਵੀ ਆਪਣੇ ਰੋਜ਼ਾਨਾ ਦੇ ਰੁਟੀਮੀਆਂ ਵਿੱਚੋਂ ਇੱਕ ਦਿਨ ਉਹ ਆਪਣੀ ਜ਼ਿੰਦਗੀ ਵਾਸਤੇ ਆਪਣੀ ਜ਼ਿੰਦਗੀ ਨੂੰ ਖੁੱਲ ਕੇ ਜੀ ਸਕਣ ਅਤੇ ਆਪਣੇ ਮਨ ਦੇ ਹਾਵ ਭਾਵ ਉਹਨਾਂ ਨੂੰ ਪ੍ਰਗਟਾਵਾ ਕਰ ਸਕਣ ਇਸ ਕਰਕੇ ਸਾਡਾ ਪਿੰਡ ਬਹੁਤ ਪਿੰਡਾਂ ਨਾਲੋਂ ਇੱਕ ਵੀ ਲਖਣ ਪਿੰਡ ਆ ਕਿਉਂਕਿ ਜਿਹੜਾ ਤੀਆਂ ਦਾ ਤਿਹਾਰ ਇਹ ਇੱਕ ਸਾਡੇ ਵਿਰਸੇ ਦਾ ਅਨਿਖੜਵਾ ਅੰਗ ਆ ਤੀਆਂ ਕਿਉਂਕਿ ਪੁਰਾਣੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸੀ ਫਿਰ ਵਿੱਚ ਬੜੇ ਉਤਰਾ ਚੜਾਅ ਆਏ ਇਸ ਤਿਹਾਰ ਨੂੰ ਪਰ ਹੋਣ ਦੇ ਟਾਈਮ ਦੇ ਵਿੱਚ ਇੱਕ ਵਾਰ ਫਿਰ ਸਾਬ ਨੇ ਇਸ ਪਿਛਾਰ ਨੂੰ ਫੇਰ surjeet ਕੀਤਾ ਹੈ ਸਾਡੇ ਪਿੰਡ ਦੇ ਵਿੱਚ ਇੱਕ ਲੋਕਾਂ ਨੂੰ ਖੁੱਲਾ ਡੁੱਲਾ ਮਾਹੌਲ ਸਿਰਜਿਆ ਆ ਤਾਂ ਕਿ ਸਾਰੇ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਤਾਂ ਕਿ ਇਸ ਪਿੰਡ ਦੀਆਂ ਧੀਆਂ ਭੈਣਾਂ ਵੀ ਇਕੱਠੀਆਂ ਹੋ ਸਕਣ ਤੇ ਸਾਡੇ ਪਿੰਡ ਦਾ ਜਿਹੜਾ ਨਾਮ ਆ ਹੋਰ ਵੀ ਉੱਚਾ ਹੋ ਸਕੇ ਸਾਰੇ ਦੇਖੋ ਕਿੰਨੀਆਂ ਕਿੜੀਆਂ ਜਿਹੜੀਆਂ ਸੋਹਰਿਆ ਤੁਆਈਆਂ ਆ ਮੈਂ ਵੀ ਸੋ ਰਿਹਾ ਤੋ ਇਹ ਹੁੰਦਾ ਤੇ ਬੜਾ ਚੰਗਾ ਲੱਗਦਾ ਕਿ ਐਸੇ ਬਹਾਨੇ ਉਹ ਕਹਿੰਦੇ ਤੂੰ ਕਹਿੰਦੇ ਮਤਲਬ ਸਾਰੇ ਮਿਲ ਲੈਣਗੇ ਕਿਉਂ ਨਹੀਂ ਕਈ ਕਿੰਨੇ ਕਿੰਨੇ ਦੇਰ ਬਾਅਦ ਮਿਲਦੀ ਹੈ ਮੈਂ ਐਸੇ ਬਹਾਨੇ ਸਾਰਿਆਂ ਦਾ ਮੇਲ ਜੋੜੋ ਜਿੰਦਾ ਬੜੇ ਬੜੀਆਂ ਜਿਆਦਾ ਨੌਵਾਂ ਜਿਹੜੀਆਂ ਮੈਂ ਅੱਜ ਪਹਿਲੀ ਵਾਰ ਇੱਥੇ ਦੇਖੀ ਆਵਾ ਬੜੀਆਂ ਕੁੜੀਆਂ ਆ ਨਵੀਂ ਪੀੜੀ ਦੀਆਂ ਜਿਹੜੀਆਂ ਸਾਡੇ ਤੋਂ ਬਾਅਦ ਆਈਆਂ ਉਹਨਾਂ ਨੂੰ ਅੱਜ ਇੱਥੇ ਮਿਲੇ ਆ ਪਤਾ ਲੱਗਾ ਕਿ ਇਹਨਾਂ ਦੀ ਬੇਟੀਆਂ ਉਹਨਾਂ ਦੀ ਨੌਵਾਂ ਤੇ ਚੰਗਾ ਮਾਣ ਮਹਿਸੂਸ ਹੁੰਦਾ ਦਾ ਸਾਡੇ ਦੀ ਸੋਚੀ ਕੱਲ ਆਪਾਂ ਉਹਦਾ ਸਾਰੇ ਜਨਾਂ ਨੂੰ ਸ਼ੁਕਰਗੁਜ਼ਾਰ ਹਾਂ ਬੜਾ ਜ਼ਿਆਦਾ ਕਿ ਸਾਡੇ ਵੀਰ ਅਸਰ ਨੇ ਇੰਨਾ ਜ਼ਿਆਦਾ ਮਾਣ ਦਿੱਤਾ ਹੈ ਕਿ ਦੇਖੋ ਸਾਰੀਆਂ ਭੈਣਾਂ ਨੂੰ ਇਕੱਠੇ ਕੀਤਾ ਹਰ ਹਰ ਬੰਦੇ ਦੀ ਇਦਾਂ ਦੀ ਸੋਚ ਨਹੀਂ ਹੋ ਸਕਦੀ ਪਰ ਮੈਂ ਚਾਹੁੰਨੀ ਆ ਕਿ ਹਰ ਪਿੰਡ ਵਿੱਚ ਇਦਾਂ ਦਾ ਇੱਕ ਸਾਬ੍ਹ ਬਣ ਆਵੇ ਜਾਂ ਸਾਬ੍ਹੇ ਵਰਗਾ ਇੱਕ ਵੀਰ ਪੈਦਾ ਹੋਵੇ ਜਿਹੜਾ ਸਾਰੀਆਂ ਭੈਣਾਂ ਨੂੰ ਇੰਨਾ ਮਾਣ ਸਦਕਾਰੇ ਆਨੂੰ ਆ ਪ੍ਰਾਊਡ ਟੂ ਸਾਬਾ ਵੀਰ ਬੜਾ ਮਾਣ ਮਹਿਸੂਸ ਕਰਦੇ ਆ ਇਸ ਚੀਜ਼ ਤੇ ਕਿ ਹਾਂ ਸਾਡੇ ਪਿੰਡ ਨੂੰ ਇੱਕ ਸਾਬ੍ਹੇ ਵਰਗੀ ਪਰਸਨੈਲਿਟੀ ਮਿਲਿਆ